ਅੱਜ ਆਪਾਂ ਜਮਾ ਨਵੀਂ ਬਣੀ ਹੋਈ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮਾਲਕ ਬਾਹਰ ਰਹਿੰਦੇ ਆ, ਕੋਠੀ ਵਧੀਆ ਬਣੀ ਹੋਈ ਹੈ, ਨਵੀਂ ਤਿਆਰ ਹੋਈ ਹੈ। ਤੁਸੀਂ ਵੀਡੀਓ ਦੇਖੋ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, ਤੁਸੀਂ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, 738000 ਪੂਰਾ 26173 ਤੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ 'ਚ ਐਡ ਲਗਵਾ ਸਕਦੇ ਹੋ। ਜਿਹੜੇ ਮਾਲਕ ਨੇ ਜੀ ਆਪ ਕੋਠੀ ਦੇ, ਉਹ ਤਾਂ ਬਾਹਰ ਰਹਿੰਦੇ ਆ ਤੇ ਉਹਨਾਂ ਨੇ ਵੀਡੀਓ ਆਪਣੇ ਕੋਲੇ ਭਿਜਵਾਈ ਆ ਜੀ ਬਣਵਾ ਕੇ। ਤੇ ਸੜਕ ਦੇ ਉੱਪਰ ਕੋਠੀ ਬਣੀ ਹੋਈ ਆ, ਮੇਨ ਗੇਟ ਆ, ਤੁਸੀਂ ਦੇਖੋ ਲੋਹੇ ਦਾ ਪੂਰਾ ਹੈਵੀ ਲੱਗਿਆ ਹੋਇਆ ਤੇ ਕੋਠੀ ਬਿਲਕੁਲ ਨਵੀਂ ਤਿਆਰ ਹੋਈ ਹੈ ਜੀ ਤੇ ਵਧੀਆ ਕੋਠੀ ਬਣੀ ਹੋਈ ਆ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਕੱਲੀ ਕੱਲੀ ਆਪਾਂ ਗੱਲ ਤੁਹਾਨੂੰ ਦੱਸਾਂਗੇ ਜਿਹੜਾ ਕੁਝ ਮਾਲਕ ਨੇ ਦੱਸਿਆ। ਤੁਹਾਨੂੰ ਪਹਿਲਾਂ ਮੈਂ ਜਗ੍ਹਾ ਕਨਫਰਮ ਕਰਵਾ ਦੇਣਾ, ਜਿਹੜੀ ਜਗ੍ਹਾ ਉਹ ਆਪਾਂ ਨੂੰ 10 ਮਰਲੇ ਮਿਲ ਜੂਗੀ। 10 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ। ਸਾਹਮਣੇ ਤੁਸੀਂ ਦੇਖੋਗੇ ਬਾਥਰੂਮ ਏਰੀਆ ਆਪਾਂ ਨੂੰ ਮਿਲ ਜੂਗਾ ਤੇ ਕੋਠੀ ਇਹਨਾਂ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ ਤੇ ਬਹੁਤ ਵਧੀਆ ਕੋਠੀ ਹੈ ਜੀ। ਬਾਕੀ ਥੋੜਾ ਬਹੁਤਾ ਕੰਮ ਚਲੋ ਰਹਿੰਦਾ ਗਾ, ਨੀਚੇ ਫਰਸ਼ ਵੈਸੇ ਤਾਂ ਪੱਕਾ ਲੱਗਿਆ ਹੋਇਆ, ਪਰ ਨੀਚੇ ਟਾਈਲਾਂ ਵਗੈਰਾ ਲੱਗਣੀਆਂ ਸੀਗੀਆਂ, ਇਹਨਾਂ ਨੇ ਲਗਵਾਉਣੀਆਂ ਵੀ ਸੀਗੀਆਂ ਤੇ ਹੁਣ ਬਸ ਵੇਚਣੀ ਹੈ ਜੀ। ਤੇ ਵਧੀਆ ਕੋਠੀ ਬਣੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਲੋਬੀ ਏਰੀਆ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਜੋੜੀਆਂ ਵਗੈਰਾ, ਜੋ ਵੀ ਸ਼ੀਸ਼ਿਆਂ ਦਾ ਕੰਮ ਹੁੰਦਾ, ਲਾਈਟਿੰਗ ਦਾ ਕੰਮ ਸਾਰਾ ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ। ਪਲਸਤਰ ਟੋਟਲ ਸਾਰੀ ਕੋਠੀ ਇਹਨਾਂ ਨੇ ਕਰਵਾ ਰੱਖੀ ਹੈ। ਬਾਕੀ ਲਾਈਟਿੰਗ ਦਾ ਸਾਰਾ ਕੰਮ ਟੋਟਲ ਹੋਇਆਗਾ। ਬਾਕੀ ਜੋ ਵੀ ਗੇਟ ਪੱਲੇ ਲੱਗੇ ਹੋਏ ਆ ਤੁਸੀਂ ਆਪੇ ਦੇਖ ਲਓ। ਤੇ ਜਿਹੜੇ ਆਪਾਂ ਨੂੰ ਬੈਡਰੂਮਸ ਮਿਲਣਗੇ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਵਧੀਆ ਏਰੀਆ ਚੋਂ, ਵਧੀਆ ਲੋਕੇਸ਼ਨ ਤੇ ਵਧੀਆ ਰੇਟ ਦੇ ਵਿੱਚ ਇਹਨਾਂ ਨੇ ਕੋਠੀ ਆਪਣੇ ਕੋਲ ਆਹ ਭੇਜੀ ਹੈ। ਕੋਈ ਵੀ ਬੰਦਾ ਖਰੀਦਣ ਦਾ ਜੇ ਚਾਹਵਾਨ ਹੈਗਾ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ, ਮੇਰੇ ਭਰਾ ਨੂੰ ਪਸੰਦ ਆਉਂਦੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਕੋਠੀ। ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। ਤੇ ਤੁਸੀਂ ਦੇਖ ਰਹੇ ਹੋ ਜੀ ਵਧੀਆ ਕੋਠੀ ਬਣੀ ਹੋਈ ਹੈ ਤੇ ਵਧੀਆ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਤੇ ਸਾਰਾ ਕੁਝ ਹੀ ਟੋਟਲ ਬਹੁਤ ਚੰਗਾ ਜੀ। ਜਿਵੇਂ ਕਿ ਇੱਕ ਆਪਾਂ ਨੂੰ ਕਮਰਾ ਆ ਮਿਲ ਜੂਗਾ, ਇਹਨਾਂ ਨੇ ਆਪਦਾ ਸਮਾਨ ਰੱਖ ਰੱਖਿਆ, ਇਹਨੂੰ ਸਟੋਰ ਰੂਮ ਬਣਾ ਰੱਖਿਆ। ਜੇ ਆਪਾਂ ਇਹਨੂੰ ਸਟੋਰ ਰੂਮ ਬਣਾਉਣਾ ਉਹ ਆਪਣੀ ਇੱਛਾ ਹੈ, ਜੇ ਆਪਾਂ ਇਹਨੂੰ ਕਮਰਾ ਬਣਾਉਣਾ ਉਹ ਆਪਣੀ ਇੱਛਾ ਜੀ। ਤੇ ਆ ਗਿਆ ਜੀ ਪੂਜਾ ਰੂਮ, ਬਾਬਾ ਜੀ ਦਾ ਘਰ ਆ ਗਿਆ ਇੱਥੇ ਤੇ ਬਾਬਾ ਜੀ ਬਿਰਾਜਮਾਨ ਨੇ ਤੇ ਵਧੀਆ ਆਪਾਂ ਨੂੰ ਪੂਜਾ ਰੂਮ ਮਿਲ ਜੂਗਾ ਜੀ।
ਤੇ ਇਧਰਲੇ ਪਾਸੇ ਆਪਾਂ ਨੂੰ ਮਿਲ ਜੂਗਾ ਫਰੰਟ ਤੇ ਕਿਚਨ। ਜਿਹੜਾ ਤੁਸੀਂ ਕੋਰਨਰ ਦੇਖਿਆ ਸੀਗਾ ਬਾਹਰਲੀ ਸਾਈਡ ਤੋਂ, ਉਹ ਕਿਚਨ ਦਾ ਸੀਗਾ। ਬਾਕੀ ਟੂਟੀਆਂ ਦਾ ਕੰਮ ਵਗੈਰਾ ਇਹਨਾਂ ਨੇ ਕਰਵਾਇਆ ਹੋਇਆ ਤੇ ਜੋ ਕੁਝ ਹੈਗਾ ਜੀ ਤੁਹਾਡੇ ਸਾਹਮਣੇ ਹੈ। ਤੇ ਇਹਨਾਂ ਨੇ ਡਿਮਾਂਡ ਖਿੱਚ ਕੇ ਜੇ ਲਾਈ ਹੈ, ਇਹਨਾਂ ਨੇ ਕਿਹਾ 23 ਲੱਖ ਰੇਟ ਮੰਗਿਆ। ਬਾਕੀ ਤੁਸੀਂ ਪੁੱਛ ਲਿਓ ਵੀ ਐਡਜਸਟਮੈਂਟ ਹੋਊਗਾ ਜਾਂ ਨਾ। ਇਹਨਾਂ ਨੇ ਤਾਂ ਕਿਹਾ ਇੱਕ ਵਾਰੀ ਵੀ ਖਿੱਚ ਕੇ ਜੇ 23 ਲੱਖ ਰੁਪਈਆ ਇੱਕ ਵਾਰੀ ਕਿਹਾ ਇਹਨਾਂ ਨੇ। ਤੇ 10 ਮਰਲੇ ਜਗ੍ਹਾ ਤੇ ਪਸਰਾਈ ਇਹਨਾਂ ਦਾ ਪਿੰਡ ਹੈ ਜੀ, ਡਿਸਟ੍ਰਿਕਟ ਗੁਰਦਾਸਪੁਰ ਪੈ ਜਾਂਦੀ ਹੈ। ਗੁਰਦਾਸਪੁਰ ਪੈ ਜਾਂਦੀ ਇਹਨਾਂ ਤੋਂ 25 ਕੁ ਕਿਲੋਮੀਟਰ, 20-25 ਦੇ ਲਾਗੇ ਹੈ ਜੀ। ਤੇ ਓਨਰ ਦਾ ਜਿਹੜਾ ਨੰਬਰ ਹੈ, ਤੁਹਾਨੂੰ ਮੈਂ ਨੰਬਰ ਦੇ ਦੇਣਾ, ਬਾਹਰਲਾ ਨੰਬਰ ਵੀ ਦੇ ਦੇਣਾ ਤੇ ਦੂਜਾ ਨੰਬਰ ਵੀ ਦੇ ਦੇਣਾ। ਪਹਿਲਾਂ ਤਾਂ ਤੁਸੀਂ ਇੱਥੋਂ ਵਾਲਾ ਨੰਬਰ ਨੋਟ ਕਰੋ, 7087505818। ਪਹਿਲਾਂ ਫੋਨ ਕਰਕੇ ਦੇਖ ਲਿਓ, ਜੇ ਲੱਗਿਆ ਤਾਂ ਠੀਕ ਹੈ, ਜੇ ਨਾ ਲੱਗਿਆ ਤੁਸੀਂ WhatsApp ਤੇ ਚੈੱਕ ਕਰ ਲਿਓ। ਨਹੀਂ ਮਾਲਕ ਦਾ ਬਾਹਰਲਾ ਨੰਬਰ ਹੈ ਜੀ ਇੱਕ ਹੋਰ, +9659 ਤੇ 9439042। ਨੰਬਰ ਲੰਮਾ ਚੌੜਾ ਜਿਹਾ, ਬਾਕੀ ਆਪਾਂ ਸਕਰੀਨ ਤੇ ਲਿਖਤਾ, ਤੁਸੀਂ ਗੱਲ ਕਰ ਲਿਓ। ਤੇ ਸਿੱਧਾ ਨੰਬਰ ਤਾਂ ਲੱਗਣਾ ਨਹੀਂ ਫੋਨ ਤੇ, WhatsApp ਤੇ, ਸੋਰੀ ਫੋਨ ਤੇ ਨਹੀਂ, WhatsApp 'ਚ ਸੇਵ ਕਰਕੇ ਉਹ ਤੋਂ ਬਾਅਦ WhatsApp ਤੇ ਤੁਸੀਂ ਫੋਨ ਕਰ ਲਿਓ ਤੇ ਮਾਲਕ ਫੋਨ ਚੱਕ ਲੈਣਗੇ। 10 ਮਰਲਿਆਂ ਦੀ ਕੋਠੀ ਆ, ਬਹੁਤ ਚੰਗੀ ਤੇ ਬਿਲਕੁਲ ਨਵੀਂ ਤੇ ਸੋਹਣੀ ਤੇ ਵਧੀਆ ਜੀ, ਤੇ ਵਧੀਆ ਰੇਟ ਦੇ ਵਿੱਚ। ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਪਸੰਦ ਆਈ ਹੈ। ਜੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਕਮੈਂਟ ਲਾਜ਼ਮੀ ਕਰਿਓ ਜੀ। ਨੀਚੇ ਕਮੈਂਟ ਕਰਕੇ ਮੈਨੂੰ ਦੱਸਿਓ ਲਾਜ਼ਮੀ। ਤੇ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਕਿਤੋਂ ਵੀ ਦੇਖ ਰਹੇ ਹੋ, ਪਿੰਡ ਚੋਂ, ਸ਼ਹਿਰ ਚੋਂ, ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਤਾਂ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ ਨੰਬਰ ਆਪਣਾ 73800 ਪੂਰਾ 26173। ਜਿੱਥੋਂ ਵੀ ਦੇਖ ਰਹੇ ਹੋ, ਤੁਹਾਡਾ ਕੌਣ ਸਾ ਵੀ ਏਰੀਆ ਜੀ, ਕਿਹੜਾ ਵੀ ਏਰੀਆ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਆ, ਘਰ ਆ, ਮਕਾਨ, ਹਵੇਲੀ, ਮਹਿਲ, ਕੁਛ ਵੀ ਹੈ ਚਾਹੇ ਜੀ, ਕਿੰਨੇ ਵੀ ਏਰੀਆ 'ਚ ਬਣੀ ਹੋਈ ਹੈ, ਆਪਣੇ ਕੋਲੇ ਬਸ ਭੇਜ ਦਿਆ ਕਰੋ। ਵੀਡੀਓ ਆਪਣੇ ਕੋਲੇ ਵਧੀਆ ਬਣਾ ਕੇ ਭੇਜਿਆ ਕਰੋ, ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਇਆ ਕਰੋ ਤੇ ਵਧੀਆ ਪੂਰੀ ਟੌਪ ਦੀ ਵੀਡੀਓ ਬਾਹਰ ਤੋਂ ਲੈ ਕੇ ਅੰਦਰ ਤੱਕ 4-5 ਮਿੰਟ ਦੀ ਵੀਡੀਓ ਵਧੀਆ ਆਰਾਮ ਨਾਲ ਬਣਾ ਕੇ ਆਪਣੇ ਕੋਲੇ ਭੇਜ ਦਿਆ ਕਰੋ ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਤੇ ਬਾਕੀ ਕੋਠੀ ਦੀ ਗੱਲਬਾਤ ਹੋ ਗਈ। ਤੇ ਪਹਿਲੀ ਵਾਰ ਤੁਸੀਂ ਆਏ ਹੋ ਜੀ ਚੈਨਲ ਤੇ, ਤੇ ਤੁਸੀਂ ਹਰ ਰੋਜ਼ ਨਵੀਂ ਵੀਡੀਓ ਕੋਠੀ, ਘਰ, ਮਕਾਨ ਤੁਹਾਡੇ ਏਰੀਆ ਚੋਂ ਦੇਖਣਾ ਤੁਸੀਂ ਚਾਹੁੰਦੇ ਹੋ, ਤਾਂ ਨੀਚੇ ਇੱਕ ਤੁਹਾਨੂੰ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਸਕਦਾ ਜੀ, ਕਿਉਂਕਿ ਕਿਸੇ ਨੂੰ ਲੋੜ ਹੁੰਦੀ ਹੈ ਜੀ ਕੋਠੀ ਦੀ ਜਾਂ ਘਰ ਦੀ ਜਾਂ ਘੱਟ ਰੇਟ 'ਚ ਮਕਾਨ ਦੀ, ਵਧੀਆ ਕੋਠੀ ਦੀ, ਤਾਂ ਉਹਨੂੰ ਘਰ ਬੈਠੇ ਹੀ ਵੀਡੀਓ ਆਪਣੀ ਮਿਲ ਜੂਗੀ। ਤੇ ਉਹਦਾ ਵੀ ਫਾਇਦਾ ਹੋ ਜੂਗਾ ਜੀ। ਤੇ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਹਰ ਰੋਜ਼ ਤੁਸੀਂ ਵੀਡੀਓ ਦੇਖਦੇ ਹੋ ਜੀ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰੋ ਤੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਸਾਰੀ ਵੀਡੀਓ ਦੇਖੀ, ਤੁਹਾਡਾ ਵੀ ਸ਼ੁਕਰੀਆ, ਧੰਨਵਾਦ ਜੀ। ਤੁਹਾਡਾ ਸਾਰਿਆਂ ਦਾ ਦਿਲ ਤੋਂ ਤਹਿ ਧੰਨਵਾਦ ਜੀ। ਬਸ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਐਨੇ ਆਪਾਂ ਹੋਰ ਦੇਖਦੇ ਹਾਂ ਜੀ ਕੋਈ ਕੋਠੀ, ਤੇ ਤੁਹਾਨੂੰ ਕਿਹੜੇ ਏਰੀਆ 'ਚੋਂ ਅਗਲੀ ਵੀਡੀਓ 'ਚ ਕੋਠੀ ਚਾਹੀਦੀ ਹੈ, ਕਮੈਂਟ ਕਰੋ, ਲੈ ਕੇ ਆਪਾਂ ਜਲਦੀ ਪਹੁੰਚਦੇ ਹਾਂ। ਤੇ ਬਸ ਅੱਜ ਲਈ ਬਸ ਇੰਨੇ ਜੀ ਤੇ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਜਲਦੀ ਤੇ ਬਹੁਤ ਬਹੁਤ ਪਿਆਰ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।